ਪਹਿਲਾਂ ਸ਼ੌਂਕ ਨਾਲ ਇੱਕ ਕੰਬਾਈਨ ਲਿਆਂਦੀ ਤੇ ਫੇਰ ਇੱਕ ਤੋਂ ਸੌ ਕੰਬਾਈਨਾਂ ਖੜੀਆਂ ਕਰਤੀਆਂ ਇਹਨਾਂ ਭਰਾਵਾਂ ਨੇ। ਸ਼ੌਂਕ ਬੰਦੇ ਨੂੰ ਕਿੱਦਾਂ ਤਰੱਕੀਆਂ ਦੀ ਪੌੜੀ ਚੜਾਉਂਦਾ ਹੈ ਤੇ ਫੇਰ ਉਸੇ ਸ਼ੌਂਕ ਨੂੰ ਬੰਦਾ ਆਪਣਾ ਬਿਜ਼ਨਸ ਬਣਾ ਕੇ ਕਿਵੇਂ ਆਪਣੇ ਸੁਪਨੇ ਪੂਰੇ ਕਰਦਾ ਹੈ, ਉਹ ਇਹਨਾਂ ਭਰਾਵਾਂ ਤੋਂ ਬਾਖੂਬੀ ਸਾਨੂੰ ਸਿੱਖਣਾ ਚਾਹੀਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜੇ ਤੁਸੀਂ ਕਿਸੇ ਵੀ ਕੰਮ ਨੂੰ ਸ਼ੌਂਕ ਨਾਲ ਕਰਦੇ ਹੋ ਤੇ ਜਿਹੜੀ ਕੁਦਰਤ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਵੀ ਤੁਹਾਡੀ ਬਾਂਹ ਜਿਹੜੀ ਹੈ ਉਹ ਜਲਦੀ ਫੜ ਲੈਂਦਾ ਹੈ। ਤਿੰਨ ਭਰਾ ਨੇ, ਗੁਰਸੇਵਕ ਲਾਂਬਾ, ਗੁਰਵਿੰਦਰ ਲਾਂਬਾ ਤੇ ਭਰਾ ਸਾਡਾ ਹਰਜੀਤ ਲਾਂਬਾ, ਤੇ ਤਿੰਨਾਂ ਨੇ ਬਹੁਤ ਮਿਹਨਤ ਕਰਕੇ ਪਹਿਲਾਂ ਇਹ ਆਪਣਾ ਜਿਹੜਾ ਹੈ ਬਹੁਤ ਵੱਡਾ ਜਿਹੜਾ ਕੰਮ ਪੂਰੇ ਇੰਡੀਆ ਦੇ ਵਿੱਚ ਹੀ ਬਾਈ ਕਰਦੇ ਆ। ਮਲਕੀਤ ਕੰਬਾਈਨਾਂ ਦੇ ਸ਼ੌਕੀਨ ਨੇ ਤੇ ਹੁਣ ਭਰਾਵਾਂ ਨੇ ਘੋੜਿਆਂ ਦੇ ਵਿੱਚ ਤਾਜੀ ਤਾਜੀ ਐਂਟਰੀ ਮਾਰੀ ਹੈ ਤੇ ਆਲੀਸ਼ਾਨ ਦਾ ਡਾਇਰੈਕਟ ਬੱਚਾ ਤੁਹਾਡੇ ਲਈ ਲੈ ਕੇ ਆਏ ਆ ਸੱਜਣੋ। ਠਾਕੁਰ ਗਜਿੰਦਰ ਸਿੰਘ ਖਿੱਚੀ, ਉਹਨਾਂ ਦੇ ਘਰ ਇਹ ਘੋੜਾ ਬਰੀਡ ਹੋਇਆ ਪਿੰਡ ਨਾਰਵੇ 'ਚ ਤੇ ਜ਼ਿਲ੍ਹਾ ਜੋਧਪੁਰ ਦੇ ਵਿੱਚ। ਪਰ ਘੋੜੇ ਨੇ ਯਾਰ ਰਿਜ਼ਲਟ ਆਖਣੋਂ ਦੁੱਖ ਤੋੜ ਤੇ ਆ ਵੇਖੋ ਵੀ ਬੱਚੇ ਕਿੰਨੇ ਸ਼ਾਨਦਾਰ, ਪਟਿਆਂ ਵਾਲੇ ਬੱਚੇ ਜ਼ਿਆਦਾਤਰ ਆਉਂਦੇ ਆ, ਚਾਰ ਪੈਰ ਚਿੱਟੇ ਵੀ ਆਉਂਦੇ ਆ, ਪੰਜ ਕਲਿਆਣ ਹੋ ਗਏ ਹਨਾ, ਦੋ ਪੈਰ ਤਿੰਨ ਪੈਰ ਚਿੱਟੇ ਵੀ ਪਾ ਰਿਹਾ, ਮੱਥੇ ਫੁੱਲ ਵੀ ਦੇ ਰਿਹਾ, ਜ਼ਿਆਦਾਤਰ ਪਟਾ ਵੀ ਦੇ ਰਿਹਾ ਤੇ ਮਜ਼ਬੂਤੀ ਆਪਦੇ ਵਰਗੀ ਪਾ ਰਿਹਾ। ਤੁਸੀਂ ਦੇਖ ਰਹੇ ਹੋ ਵੀ ਘੋੜੇ ਦੇ ਵਿੱਚ ਮਜ਼ਬੂਤੀ ਬਹੁਤ ਜ਼ਿਆਦੀ ਹੈ। ਬਾਕੀ ਭਾਈ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਮੇਰੇ ਭਰਾ, ਜਰੂਰ ਬਾਈਆਂ ਦਾ ਹੌਸਲਾ ਵਧਾਇਓ, ਕਮੈਂਟਾਂ ਦੇ ਵਿੱਚ ਰਾਏ ਜਰੂਰ ਦਿਓ ਤੇ ਫੋਨ ਕਰਕੇ ਮੇਰੇ ਭਰਾ ਜਰੂਰ ਜਰੂਰ ਹੌਸਲਾ ਵਧਾ ਦਿਓ। ਹੁਣ ਪਹੁੰਚਿਆ ਘੋੜਾ ਪਿੰਡ ਢੇਰ ਤੇ ਜ਼ਿਲ੍ਹਾ ਫਤਿਹਾਬਾਦ ਹਰਿਆਣੇ ਦੀ ਧਰਤੀ ਤੇ ਸੱਜਣੋ। ਤੇ ਬਾਈ ਹੋਣਾ ਨੇ ਘੋੜੇ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਤਗੜੀਆਂ ਮਾਰਵਾੜੀ ਦੇ ਵਿੱਚ ਬਹੁਤ ਜ਼ਿਆਦੀਆਂ ਪੇਟਲ ਸੁੰਦਰ ਘੋੜੀਆਂ ਵੀ ਵੀਰ ਹੋਣੀ ਲੈ ਕੇ ਆਏ ਆ। ਇਹ ਤੁਹਾਨੂੰ ਕਿਵੇਂ ਲੱਗੀਆਂ ਇਹ ਵੀ ਮੇਰੇ ਭਰਾ ਜਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ। ਬਾਕੀ ਵੀਡੀਓ ਕਿਵੇਂ ਲੱਗ ਰਹੀ ਹੈ, ਜੇ ਚੰਗੀ ਲੱਗ ਰਹੀ ਹੈ ਭਰਾਵਾਂ ਦਾ ਸ਼ੇਅਰ ਕਰਕੇ ਉਤਸ਼ਾਹ ਤੇ ਹੌਸਲਾ ਵੀ ਜਰੂਰ ਮੇਰੇ ਭਰਾ ਵਧਾ ਦਿਓ। ਹੋਰ ਵੀ ਬਾਈ ਹੋਣਾ ਦੇ ਨਗੀਨੇ ਤੁਹਾਨੂੰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਆ ਡੌਗ ਬੜਾ ਸੋਹਣਾ ਲੱਗਿਆ ਮੈਨੂੰ, ਮੈਂ ਸੋਚਿਆ ਕਿ ਯਾਰ ਇਹ ਨੀਲੀਆਂ ਅੱਖਾਂ ਵਾਲੇ ਦਾ ਸ਼ਾਟ ਤਾਂ ਤੁਹਾਨੂੰ ਜਰੂਰ ਵਿਖਾਈਏ, ਕਿਉਂਕਿ ਇਹ ਚੀਜ਼ਾਂ ਮਿਲਦੀਆਂ ਬਹੁਤ ਮੁਸ਼ਕਲ ਹੈ ਸੱਜਣੋ। ਤੇ ਆਹ ਨੇ ਬਾਈ ਹੋਣਾ ਦੇ ਬੇਟੇ, ਅਗਲੀ ਜਨਰੇਸ਼ਨ, ਇਹ ਵੀ ਇੰਟਰਸਟ ਲੈ ਰਹੇ ਨੇ ਹੌਲੀ ਹੌਲੀ ਕੰਬਾਈਨਾਂ ਦੇ ਵਿੱਚ ਵੀ ਤੇ ਘੋੜਿਆਂ ਦੇ ਵਿੱਚ ਵੀ। ਇਹਨਾਂ ਬਾਬਤ ਵੀ ਗੱਲਬਾਤ ਕਰਾਂਗੇ। ਬਾਕੀ ਵੀਰ ਹੋਣੀ ਸੱਜਣੋ ਆ ਖੇਡਾਂ ਕਰਾਉਂਦੇ ਨੇ, ਬਹੁਤ ਵੱਡੇ ਪੱਧਰ ਤੇ ਕਬੱਡੀ ਕੱਪ ਕਰਾਉਂਦੇ ਨੇ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਸਪੋਰਟਸ ਕਲੱਬ ਤੇ, ਤੇ ਬਹੁਤ ਵੱਡੇ ਵੱਡੇ ਨਾਮ ਦੇ ਕੇ ਖਿਡਾਰੀਆਂ ਦਾ ਹੌਸਲਾ ਵੀ ਵਧਾਉਂਦੇ ਨੇ। ਯਾਨੀ ਕਹਿਦਾ ਕਿ ਘੋੜਾ ਸਾਹਣ ਤੇ ਪੁੱਤ ਭਲਵਾਨ, ਇਹ ਦੋਵੇਂ ਚੀਜ਼ਾਂ ਦੀ ਸੇਵਾ ਬਾਈ ਹੋਣੀ ਬਾਖੂਬੀ ਕਰ ਰਹੇ ਆ। ਬਾਕੀ ਜਿੰਨਾ ਜਿੰਨਾ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਜੋਗਿੰਦਰ ਸਿੰਘ, ਜਸਪਾਲ ਸਿੰਘ, ਨਿਰਮਲ ਮੱਤਾ, ਰਾਜਪਾਲ ਖਰਕਲੀ, ਗੁਰਮੀਤ ਸਿੰਘ, ਜਸਪਾਲ ਢਿੱਲੋਂ, ਇਕਬਾਲ ਸਿੰਘ, ਸ਼ਿੰਦਾ ਸਿੰਘ, ਬਿੱਲਾ ਗੁਣੀਕੇ, ਜਸਵਿੰਦਰ ਗਰੇਵਾਲ, ਅੰਗਰੇਜ਼ ਸੰਧੂ ਬਾਈ ਦਿਲਬਾਗ ਘੋੜੇ ਵਾਲੇ, ਕੇਹਰ ਸਿੰਘ, ਸੁਖਦੀਪ ਖਹਿਰਾ, ਸਰਦੂਲ ਸਿੰਘ, ਗੁਰਸੇਵਕ ਸਿੰਘ, ਗੁਰਲਾਬ ਸਿੰਘ, ਹੀਰਾ ਭੁੱਲਰ, ਦਲਵਿੰਦਰ ਸਿੰਘ ਉੱਪਲ, ਬਲਜਿੰਦਰ ਚੌਧਰੀ। ਆਜੋ ਕਰਦੇ ਆ ਗੱਲਬਾਤ, ਕਰਾਉਣੇ ਆ ਭਰਾਵਾਂ ਨਾਲ ਮੁਲਾਕਾਤ। ਸ਼ੇਅਰ ਜ਼ਰੂਰ ਦੱਬ ਕੇ ਮਾਰ ਦਿਓ। ਧੰਨਵਾਦ।
ਕਰਦਾ ਫਿਰ ਆ ਜਾਏਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ ਮੈਂ ਸੁਖ ਸੰਧੂ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ, ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਵੀਰ ਹੋਣਾ ਦਾ ਮੈਂ ਤੁਹਾਨੂੰ ਫਾਰਮ ਵਿਖਾ ਕੇ ਹਟਿਆ ਤੇ ਬਾਈ ਹੋਣਾ ਦਾ ਨਵਾਂ ਇੱਕ ਨਗੀਨਾ ਘੋੜਾ ਵਿਖਾ ਕੇ ਹਟਿਆ। ਕਿਹੜੇ ਘੋੜੇ ਦਾ ਬੱਚਾ ਹੈ, ਕੀ ਸੋਚ ਕੇ ਲਿਆਏ ਨੇ ਤੇ ਕੀ ਕਰਨਾ ਚਾਹੁੰਦੇ ਆ ਤੇ ਕਿੰਨਾ ਕੁ ਟਾਈਮ ਹੋ ਗਿਆ ਘੋੜਿਆਂ ਦੇ ਵਿੱਚ, ਸਾਰੀਆਂ ਗੱਲਾਂ ਬਾਤਾਂ ਕਰਨ ਦੇ ਲਈ ਆਪਾਂ ਪਹੁੰਚੇ ਹਾਂ। ਪਿੰਡ ਹੈ ਵੀਰ ਹੋਣਾ ਦਾ ਢੇਰ ਤੇ ਜ਼ਿਲ੍ਹਾ ਪੈ ਜਾਂਦਾ ਹੈ ਫਤਿਹਾਬਾਦ, ਹਰਿਆਣੇ ਦੀ ਧਰਤੀ ਹੈ ਸੱਜਣੋ। ਤੇ ਸਰਦਾਰ ਗੁਰਸੇਵਕ ਸਿੰਘ ਜੀ ਆਪਣੇ ਨਾਲ ਮੌਜੂਦ ਹੈ ਤੇ ਉਹਨਾਂ ਦੇ ਭਾਈ ਬੈਠੇ ਨੇ ਤੇ ਨਾਲ ਸਰਪੰਚ ਸਾਹਿਬ ਤੇ ਸੱਜਣ ਬੈਠੇ ਆ। ਸਾਰੇ ਵੀਰ ਇੱਕ ਤੋਂ ਇੱਕ। ਇਸ ਲਾਈਨ ਦੀ ਆਪਾਂ ਅੱਗੇ ਗੱਲ ਕਰਦੇ ਹੁੰਦੇ ਵੀ ਘੋੜਿਆਂ ਵਾਲੀ ਲਾਈਨ ਦੇ ਵਿੱਚ ਇਹ ਵੱਡੀ ਖੂਬਸੂਰਤੀ ਹੈ ਕਿ ਜਦੋਂ ਕੋਈ ਕੋਈ ਭਰਾ ਨਵਾਂ ਇੱਧਰ ਆਉਂਦਾ ਹੈ ਤੇ ਸਾਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਖੜਦੇ ਆ। ਤੇ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਵੀਰ ਇਸ ਕਿੱਤੇ ਨਾਲ, ਇਸ ਸ਼ੌਂਕ ਨਾਲ ਜੁੜਨ ਤੇ ਇਹ ਜਿਹੜਾ ਕਿੱਤਾ ਹੈ ਅੱਗੇ ਵਧੇ ਫੁੱਲੇ। ਆਪਾਂ ਬਾਈਆਂ ਦੇ ਨਗੀਨੇ ਵਿਖਾਉਣੇ ਆ ਤੁਹਾਨੂੰ। ਇੱਕ ਦੋ ਘੋੜੀਆਂ ਵਿਖਾਈਆਂ ਬਾਈ ਹੋਣਾ ਨੇ ਜਿਹੜੀਆਂ ਨਵੀਆਂ ਲਿਆਂਦੀਆਂ ਤੇ ਇੱਕ ਵੀਰ ਹੋਣਾ ਨੇ ਘੋੜਾ ਲਿਆਂਦਾ। ਤੇ ਵੱਡੀ ਗੱਲ ਇਹ ਹੈ ਸੱਜਣੋ ਵੀ ਘੋੜਿਆਂ ਦੇ ਨਾਲ ਨਾਲ ਇੱਥੇ ਇੱਕ ਕਲੱਬ ਹੈ, ਕਬੱਡੀ ਕਲੱਬ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ, ਉਹਨਾਂ ਦਾ, ਜਿਹੜਾ ਕਿ ਤੁਸੀਂ ਹਰਿਆਣੇ ਦੇ ਵਿੱਚ ਇਸ ਧਰਤੀ ਦੇ ਵਿੱਚ ਅਕਸਰ ਹੀ ਸੁਣਦੇ ਹੋਵੋਗੇ ਜਿਹੜੇ ਕਬੱਡੀ ਦੇ ਸ਼ੌਕੀਨ ਭਰਾ ਹੈ ਕਿ ਕਬੱਡੀ ਕੱਪ ਬਹੁਤ ਵੱਡਾ ਹੁੰਦਾ ਹੈ ਤੇ ਇਹਨਾਂ ਵੀਰਾਂ ਦੇ ਸੰਯੋਗ ਨਾਲ ਹੀ ਹੁੰਦਾ ਹੈ। ਇਹ ਵੀਰ ਹਰ ਵਾਰੀ ਸੇਵਾ ਕਰਦੇ ਆ ਤੇ ਇਧਰਲੇ ਪਾਸੇ ਵੀ ਦੋ ਹੀ ਕੰਮ ਕਹਿੰਦੇ ਵੀ ਔਖੇ ਹੁੰਦੇ ਆ, ਘੋੜਾ ਸਾਹਣ ਤੇ ਪੁੱਤ ਭਲਵਾਨ, ਤੇ ਇਹ ਦੋਵਾਂ ਦੀ ਸੇਵਾ ਕਰ ਰਹੇ ਆ। ਸੋ ਵੱਡੀ ਗੱਲ ਹੈ ਵੀ ਆਪਾਂ ਵੀ ਬਾਈਆਂ ਦੀ ਸਪੋਰਟ ਕਰੀਏ ਵੀਡੀਓ ਸ਼ੇਅਰ ਕਰਕੇ। ਤੇ ਜਿਹੜੀ ਲਾਈਨ ਦਾ ਘੋੜਾ ਤੁਹਾਨੂੰ ਦੱਸਣ ਲੱਗੇ ਆ, ਬਹੁਤ ਵਧੀਆ ਲਾਈਨ ਹੈ ਤੇ ਅੱਜ ਕੱਲ ਕਹਿ ਦਈਏ ਪੰਜਾਬ, ਹਰਿਆਣਾ ਜਾਂ ਹਿਮਾਚਲ ਵਾਲੇ ਜਾਂ ਰਾਜਸਥਾਨ ਵਾਲੇ ਪਾਸੇ ਵੀ ਤੇ ਇਹ ਬ੍ਰਾਂਡ ਬੋਲਦਾ ਲਾਈਨ ਦਾ। ਉਹ ਗੱਲਬਾਤ ਕਰਨੀ ਹੈ। ਪਹਿਲਾਂ ਭਰਾਵਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਸਾਰੇ ਵੀਰਾਂ ਦਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਬਾਈ, ਸਭ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਵੀ ਬਹੁਤ ਧੰਨਵਾਦ ਉਰੇ ਆਉਣ ਦਾ।
ਧੰਨਵਾਦ ਸੇਵਕ ਬਾਈ।
ਅਸੀਂ
ਗੁਰਸੇਵਕ ਵੀਰੇ, ਆਪਾਂ ਵੀਰਿਆਂ ਬਾਰੇ ਸਾਰਿਆਂ ਬਾਰੇ ਦੱਸ ਦਈਏ, ਫਿਰ ਆਪਾਂ ਗੱਲ ਕਰਦੇ ਹਾਂ ਜੀ।
ਉਹ ਬਾਈ ਆਪਣਾ ਭਤੀਜਾ ਕੋਮਲ ਜੀ, ਇਹ ਭਰਾ ਹੈ ਛੋਟਾ ਗੁਰਵਿੰਦਰ ਸਿੰਘ ਲਾਂਬਾ, ਇਹ ਹਰਜੀਤ ਸਿੰਘ ਲਾਂਬਾ, ਤੇ ਇੱਧਰ ਬਾਈ ਸੰਤ ਲਾਲ ਸਰਪੰਚ ਜੀ, ਆਪਣਾ ਚਰਨਜੀਤ ਗਿੱਲ ਜੀ, ਬਾਈ ਲਾਲੀ ਜੀ।
ਠੀਕ ਹੈ ਬਾਈ ਜੀ। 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 ਤੇ ਵੀਰਾਂ ਦੀ ਕਹਿ ਦਈਏ ਵੀ ਮੋਢੇ ਨਾਲ ਮੋਢਾ ਜੋੜ ਕੇ ਫੁੱਲ ਸਪੋਰਟ ਹੈ
ਇਹ ਆਪਣੇ ਹਾਂ ਪੂਰਾ। ਇੱਕ ਬਾਈ ਸਾਡੇ ਰੂਪੀ ਸਿੱਧੂ ਜੀ ਨੇ, ਉਹਦਾ ਵੀ ਬਹੁਤ ਵੱਡਾ ਸਹਿਯੋਗ ਹੈ।
ਜੀ, ਸੰਯੋਗ ਹੈ ਜੀ। ਅੱਛਾ ਵੀਰੇ, ਗੱਲ ਇਦਾਂ ਹੈ ਗੁਰਸੇਵਕ ਬਾਈ ਵੀ ਮਸ਼ੀਨਾਂ ਦਾ ਕਹਿੰਦੇ ਵੀ ਤਗੜਾ ਖੁੱਲਾ ਕੰਮ ਰਿਹਾ ਬੜੇ ਲੰਬੇ ਸਮੇਂ ਤੋਂ, ਖੇਤੀਬਾੜੀ ਨਾਲ ਜੁੜੇ ਹੋਏ ਹੋ ਤੇ ਇਹ ਇੱਕ ਸਹਾਇਕ ਧੰਦੇ ਪਾਸੋਂ ਘੋੜੇ ਲੈ ਕੇ ਆਏ ਹੋ ਜਾਂ ਸ਼ੌਂਕ ਨੂੰ ਲੈ ਕੇ ਆਏ ਹੋ, ਕੀ ਕਰਨਾ ਚਾਹੁੰਦੇ ਆ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਬਸ ਸਾਨੂੰ ਸ਼ੌਂਕ ਨੂੰ ਹੀ ਲੈ ਕੇ ਆਏ ਹਾਂ ਅਸੀਂ। ਜਿਹੜੇ ਇਹ ਏਰੀਏ 'ਚ ਹੈਗੇ ਨੇ, ਅਸੀਂ ਫਸਲ ਉੱਥੇ ਹੀ ਵੱਢਦੇ ਹਾਂ, ਪਾਲੀ, ਜੋਧਪੁਰ, ਜਲੌਰ, ਉੱਥੇ ਅਸੀਂ ਸਾਰੇ ਫਾਰਮਾਂ ਤੇ ਜਾਂਦੇ ਰਹਿੰਦੇ ਹਾਂ।
ਜੀ ਜੀ, ਅੱਛਾ,
ਤੇ ਬਸ ਐਂ ਬਸ ਸ਼ੌਂਕ ਪੈ ਗਿਆ ਸਾਨੂੰ, ਹੌਲੀ ਹੌਲੀ ਇੱਕ ਲਿਆਂਦੀ, ਫਿਰ ਦੋ ਲਿਆਂਦੀਆਂ, ਫਿਰ ਤਿੰਨ ਲਿਆਂਦੀਆਂ, ਫਿਰ ਰੱਬ ਨੇ ਐਤਕੀ ਪਰਮਾਤਮਾ ਨੇ ਘੋੜਾ ਦਿੱਤਾ
ਹਾਂ ਹਾਂ ਹਾਂ। ਤੇ ਜਦੋਂ ਭਰਾ ਆਉਂਦੇ ਆ ਬਾਈ ਫਾਰਮ ਤੇ, ਫਾਰਮ ਆਪਣੇ ਦਾ ਨਾਂ ਕੀ ਹੈ ਜੀ?
ਆਪਣਾ Lamba stud farm।
Lama stud farm ਤੇ ਗੁਰਸੇਵਕ ਵੀਰੇ ਜਦੋਂ ਭਰਾਵਾਂ ਦਾ ਆਉਣਾ ਹੁੰਦਾ ਹੈ, ਪੁਰਾਣੇ ਬਰੀਡਰ ਵੀ ਆਉਂਦੇ ਹੋਣਗੇ, ਨਵੇਂ ਭਰਾ ਵੀ ਆਉਂਦੇ ਹੋਣਗੇ, ਉਹ ਜਾਨਵਰ ਵੇਖ ਕੇ ਜਾਂ ਇਹਨਾਂ ਨਗੀਨਿਆਂ ਨੂੰ ਵੇਖ ਕੇ ਕੀ ਕਹਿੰਦੇ ਆ, ਕੀ ਉਹਨਾਂ ਦੇ ਮਨ ਦੇ ਵਲਵਲੇ ਹੁੰਦੇ ਆ?
ਹਾਂਜੀ ਜੀ, ਹਾਂਜੀ। ਨਹੀਂ, ਬਹੁਤ ਵਧੀਆ ਕਹਿੰਦੇ ਨੇ, ਬਹੁਤ ਵਧੀਆ ਵੀ ਤੁਸੀਂ ਜਾਨਵਰ ਬਹੁਤ ਵਧੀਆ ਲਿਆਂਦੇ ਨੇ, ਸਾਰੇ ਲਾਈਨ ਦੇ ਜਾਨਵਰ ਨੇ ਜੀ ਆਪਣੇ ਕੋਲੇ, ਤੇ ਵਧੀਆ ਭਰਾ ਆਉਂਦੇ ਨੇ।
ਹਾਂ ਜੀ,
ਹਜੇ ਸਾਡੇ ਕੋਲੇ ਥੋੜਾ ਨਵਾਂ ਹੀ ਹੋਇਆ, ਦੋ ਕੁ ਮਹੀਨੇ ਹੋਏ ਨੇ ਸਾਨੂੰ ਫਾਰਮ ਪਾਏ ਨੂੰ।
ਅੱਛਾ ਜੀ
ਪਹਿਲਾਂ ਸਾਡੇ ਕੋਲ ਇੱਕ ਘੋੜੀ ਸੀਗੀ, ਬਸ ਇੱਕੋ ਲਖਤੀ ਲਿਆਂਦੀ ਨੇ ਫਿਰ ਆਪਾਂ ਨੇ।
ਜੀ।
ਹਾਂ, ਆਪਣੇ ਕੋਲੇ ਪੰਜ ਚਾਰ ਘੋੜੀਆਂ ਜੀ, ਇੱਕ ਘੋੜਾ।
ਹੁਣ ਕਿੰਨੇ ਟੋਟਲ ਨਗੀਨੇ ਜੀ? ਚਾਰ ਘੋੜੀਆਂ ਤੇ ਇੱਕ ਘੋੜਾ, ਸਾਰੇ ਮਾਰਵਾੜੀ ਜੀ?
ਹਾਂ, ਮਾਰਵਾੜੀ ਜੀ।
ਜੀ। ਅੱਛਾ, ਹੁਣ ਆਪਾਂ ਘੋੜੇ ਬਾਰੇ ਦੱਸੀਏ ਵੀ ਘੋੜਾ, ਪਹਿਲਾਂ ਤਾਂ ਨਾਂ ਦੱਸੀਏ ਵੀ ਨਾਂ ਕੀ ਰੱਖਦਾ ਨਗੀਨੇ ਦਾ?
ਇਹਦਾ ਨਾਂ ਜੀ ਪਿੱਛੇ ਵੀ ਕੋਹਿਨੂਰ ਹੈ ਤੇ ਆਪਾਂ ਨੇ ਵੀ ਕੋਹਿਨੂਰ ਹੀ ਰੱਖਿਆ ਜੀ।
ਜੀ,
ਹਾਂਜੀ ਹਾਂਜੀ।
ਕੋਹਿਨੂਰ ਹੀ ਰੱਖਦਾ। ਅੱਛਾ, ਇਹ ਘੋੜੇ ਦਾ ਬਾਪ ਕੌਣ ਹੈ ਬਾਈ?
ਇਸ ਘੋੜੇ ਦਾ ਬਾਪ ਜੀ ਡਾਇਰੈਕਟ ਅਲੀਸ਼ਾਨ ਰੋਹਿਤਗੜ੍ਹ।
ਅੱਛਾ, ਡਾਇਰੈਕਟ ਆਲੀਸ਼ਾਨ, ਜਿੱਥੋਂ ਆਲੀਸ਼ਾਨ ਲਾਈਨ ਤੁਰੀ ਹੈ।
ਹਾਂਜੀ ਹਾਂ, ਉਹਦਾ ਡਾਇਰੈਕਟ ਬੱਚਾ ਜੀ।
ਵਾਹ ਜੀ ਜੀ। ਲੈ ਵੀ ਸੱਜਣੋ, ਕਹਿ ਦਈਏ ਵੀ ਕਾਲੇ ਕਾਂਟੇ ਦਾ ਭਰਾ ਹੈ ਤੇ ਜਿਹੜੀ ਆਲੀਸ਼ਾਨ ਤੁਰਦੀ ਹੈ ਲਾਈਨ, ਵੱਡੇ ਘੋੜੇ ਆਲੀਸ਼ਾਨ ਲਾਈਨ ਨੇ, ਸ਼ੁਰੂ ਚ ਤੁਹਾਨੂੰ ਮੈਂ ਦੱਸਿਆ ਕਿ ਫੇਮਸ ਲਾਈਨ ਹੈ ਪੂਰੇ ਵਰਲਡ ਦੇ ਵਿੱਚ, ਤੇ ਵੱਡੇ ਪੱਧਰ ਤੇ ਲਾਈਨ ਦੇ ਜਿਹੜੇ ਨਗੀਨੇ ਆ, ਘੋੜੇ ਘੋੜੀਆਂ, ਉਹ ਪਸੰਦ ਕੀਤੇ ਜਾਂਦੇ ਆ ਭਰਾਵਾਂ ਵੱਲੋਂ, ਤੇ ਬੜੇ ਉੱਚ ਪੱਧਰ ਤੇ ਜਿਹੜੇ ਵੱਡੇ ਰੇਟ ਤੇ ਇਹ ਲਾਈਨ ਦੇ ਨਗੀਨੇ ਵਿਕਦੇ ਆ। ਜਿਹੜੇ ਘੋੜਿਆਂ ਨਾਲ ਸ਼ੌਂਕ ਰੱਖਦੇ ਉਹ ਭਲੀ ਭਾਂਤੀ ਭਰਾ ਜਾਣਦੇ ਆ। ਅੱਛਾ ਬਾਈ, ਇਹ ਲਾਈਨ ਹੀ ਕਿਉਂ ਚੁਣੀ ਵੀ ਯਾਰ ਆਲੀਸ਼ਾਨ ਦਾ ਬੱਚਾ ਹੀ ਲਿਆਉਣਾ?
ਨਹੀਂ ਨਹੀਂ, ਸਾਨੂੰ ਅਸੀਂ ਲੈਣ ਤਾਂ ਹੋਰ ਗਏ ਸੀ, ਬਸ ਇਹ ਸਾਡੇ ਅੱਗੇ ਕੁਦਰਤੀ ਸਾਨੂੰ ਮਿਲ ਗਿਆ।
ਅੱਛਾ, ਆ ਕਹਿੰਦੇ ਹੁੰਦੇ ਨਾ ਸਿਆਣੇ ਭਰਾ ਗੁਰਸੇਵਕ ਬਾਈ ਵੀ ਜਿਹੜਾ ਘੋੜਾ ਹੈ ਨਾ, ਮਾਲਕ ਨਹੀਂ ਘੋੜੇ ਨੂੰ ਚੁਣਦਾ ਜਾਂ ਸੇਵਾਦਾਰ ਨਹੀਂ ਚੁਣਦਾ, ਘੋੜਾ ਆਪਦਾ ਘਰ ਆਪ ਚੁਣ ਕੇ ਆਉਂਦਾ ਹੈ।
ਇਹ ਲੋਕੀ ਖੜੇ ਸੀਗੇ ਜੀ ਕਿਤੇ। ਹਾਂ,
ਤੇ ਹੁਣ ਕਿੰਨਾ ਟਾਈਮ ਹੋ ਗਿਆ ਫਾਰਮ ਤੇ ਆਏ ਨੂੰ?
ਇਹਨੂੰ ਆਪਣਾ ਛੇਵੇਂ ਮਹੀਨੇ ਦੀ ਦੋ ਤਰੀਕ ਨੂੰ ਆਇਆ ਹੋਇਆ ਜੀ, ਬਸ ਦੋ ਮਹੀਨੇ ਪੂਰੇ ਹੋਏ ਨਹੀਂ ਜੀ।
ਜੀ ਦੋ ਮਹੀਨੇ ਹਜੇ ਹੋਏ ਨਹੀਂ।
ਹਾਂਜੀ,
ਤੇ ਹੁਣ ਮੰਨ ਲਓ ਵੀ ਘੋੜੀਆਂ ਦਾ ਫਿਰ ਕਿੱਦਾਂ ਗੱਭਣ ਗੁੱਬਣ ਕੀਤੀਆਂ ਜਾਂ ਆਉਂਦੇ ਆ ਭਰਾ ਜਾਂ ਕਿੰਨੀਆਂ?
ਇਹਦੇ ਆਪਾਂ ਨੇ ਦੋ ਘੋੜੀਆਂ ਤਾਂ ਆਪਣੀਆਂ ਗੱਭਣ ਹੋ ਗਈਆਂ ਜੀ, ਤਿੰਨ ਬਾਹਰੋਂ ਹੋਈਆਂ ਨੇ, ਪੰਜ ਘੋੜੀਆਂ ਟੋਟਲ ਹੋ ਗਈਆਂ।
ਜੀ ਜੀ। ਤੇ ਹੁਣ ਕਹਿ ਦਈਏ ਵੀ ਬਰੀਡਿੰਗ ਕਿੱਦਾਂ ਦੀ ਕਰੋਗੇ, ਕਿੱਦਾਂ ਦੀਆਂ ਘੋੜੀਆਂ ਮਿਲਾਉਂਗੇ?
ਵਧੀਆ ਘੋੜੀਆਂ ਮਿਲਾਵਾਂਗੇ ਜੀ, ਕੋਈ ਨਹੀਂ, ਕਿਸੇ ਨੂੰ ਕੋਈ ਜਵਾਬ ਨਹੀਂ।
ਜੀ
ਆਪਣਾ ਘੋੜਾ ਹੈ ਜੀ ਤੁਹਾਡਾ ਜੀ, ਸਦਕੇ ਮਿਲਿਆਓ ਘੋੜੀਆਂ, ਕੋਈ ਚੱਕਰ ਹੀ ਨਹੀਂ।
ਹਾਂ। ਇਹਦੀ ਮਾਰਕਿੰਗ ਮੱਥੇ ਪਟਾ ਹੈ,
ਤੇ ਇੱਕ ਪੈਰ ਪਿੱਛੇ ਦਾ ਆਪਣਾ ਇਹ ਚਿੱਟਾ ਜੀ।
ਚਿੱਟਾ ਹੈ ਜੀ।
ਹਾਂਜੀ।
ਤੇ ਪਹਿਲਾਂ ਇਹਦੇ ਹੁਣ ਉਮਰ ਦੱਸ ਦਈਏ ਤੇ ਫਿਰ ਆਪਾਂ ਹਾਈਟ ਦੱਸ ਦਈਏ।
ਉਮਰ ਇਹਦੀ ਜੀ ਸਾਢੇ ਗਿਆਰਾਂ ਤੋਂ ਬਾਰਾਂ ਸਾਲ ਦੇ ਕਰੀਬ ਹੈ ਜੀ, ਤੇ ਇਹਦਾ ਜਿਹੜੀ ਆਪਣਾ ਹਾਈਟ ਹੈ ਜੀ ਚੌਂਹਠ ਇੰਚ।
ਜੀ, ਚੌਂਹਠ ਇੰਚ ਫੱਟੀ ਵਾਲੀ।
ਹਾਂਜੀ ਹਾਂ।
ਬਾਕੀ ਇਹ ਘੋੜੇ ਤੁਸੀਂ ਕਿੱਥੋਂ ਲਿਆਂਦਾ ਜੀ ਘੋੜਾ?
ਇਹ ਘੋੜਾ ਜੀ ਬਾਬਾ ਹਰੀਦਾਸ ਜੀ ਆਬੜਾ ਪਿੰਡ ਹੈ ਜੀ, ਜ਼ਿਲ੍ਹਾ ਪਾਲੀ, ਕਬੀਰਦਾਸ ਆਸ਼ਰਮ ਹੈ ਜੀ, ਉਹਦੇ ਵਿੱਚੋਂ ਲਿਆਂਦਾ ਜੀ।
ਜੀ ਜੀ ਜੀ। ਉਹਨਾਂ ਦੇ ਘਰੇ ਬਰੀਡ ਹੋਇਆ ਜਾਂ ਉਹਨਾਂ?
ਨਹੀਂ, ਉਹਨਾਂ ਨੇ ਲਿਆਂਦਾ ਸੀਗਾ ਜੀ ਇਹ ਜੋਧਪੁਰ ਦੇ ਲਵੇ ਨਾਰਵੇ ਪਿੰਡ, ਨਾਰਵਾ ਇੰਦਰੋਕਾ ਸਰਦਾਰ ਆਪਣਾ ਠਾਕੁਰ ਗਜਿੰਦਰ ਸਿੰਘ ਜੀ ਦੇ ਕੋਲ ਪੈਦਾ ਹੋਇਆ ਜੀ, ਉੱਥੋਂ ਲਿਆਂਦਾ ਜੀ।
ਜੀ ਜੀ ਜੀ। ਅੱਛਾ, ਹੁਣ ਆ ਜਾਂਦੀ ਹੈ ਗੱਲ ਬਈ ਬੱਚਿਆਂ ਦੀ, ਕਿਉਂਕਿ ਬਾਪ ਨੇ ਆਲੀਸ਼ਾਨ ਨੇ ਬਹੁਤ ਵੱਡਾ ਨਾਂ ਕਮਾਇਆ, ਉਹਦੇ 'ਚ ਕੋਈ ਦੋ ਰਾਏ ਨਹੀਂ।
ਹਾਂਜੀ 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 ਹਾਂਜੀ
ਘੋੜੇ ਨੇ ਆਪਦਾ ਨਾਂ ਆਪ ਬਣਾਉਣਾ ਹੁੰਦਾ, ਤੇ ਤੁਸੀਂ ਬੱਚੇ ਕੀ ਇਹਦੇ ਰਿਜ਼ਲਟ ਪਹਿਲਾਂ ਵੇਖੇ ਨੇ?
ਹਾਂਜੀ ਹਾਂਜੀ।
ਜੇ ਵੇਖੇ ਨੇ ਤੇ ਕਿੱਦਾਂ ਦੇ ਆਏ ਆ?
ਨਹੀਂ, ਰਿਜ਼ਲਟ ਬਹੁਤ ਵਧੀਆ ਨੇ ਜੀ। ਇੱਕ ਘੋੜੀ ਹੈ ਜੀ, ਬੱਚੀ ਆ ਬਹੁਤ ਵਧੀਆ, ਇੱਕ ਕੋਲਟ ਆਇਆ, ਦੋ ਤਿੰਨ ਬੱਚੀਆਂ ਹੋਰ ਨੇ।
ਜੀ।
ਸਾਨੂੰ ਤਿੰਨ ਚਾਰ ਰਿਜ਼ਲਟ ਹੀ ਮਿਲੇ ਨੇ ਹਜੇ ਇਹਦੇ।
ਹੁਣ ਜਦੋਂ ਵੀਡੀਓ ਪੈ ਗਈ ਉਦੋਂ ਬਾਅਦ ਤੁਹਾਨੂੰ ਭਰਾ ਫੋਨ ਕਰ ਕਰ ਦੱਸਿਆ ਕਰਨਗੇ ਵੀ ਬਾਈ ਆ ਸਾਡੇ ਕੋਲੇ ਵੀ ਤੁਹਾਡੇ ਘੋੜੇ ਦਾ ਬੱਚਾ ਹੈ, ਬਾਈ ਬਸ਼ੇਰੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ। ਕੁਛ ਬਾਬਾ ਜੀ ਜਿਹੜੇ ਹੁਣ ਜੀ ਹਰੀਦਾਸ ਜੀ, ਉਹ ਬਾਹਰ ਜ਼ਿਆਦੇ ਰਹਿੰਦੇ ਸੀਗੇ, ਘੋੜੇ ਦੀ ਥੋੜ੍ਹੀ ਜਿਹੀ ਦੇਖਭਾਲ ਘੱਟ ਸੀਗੀ।
ਜੀ ਜੀ। ਅੱਛਾ, ਫਿਰ ਹੁਣ ਗੱਲ ਆ ਜਾਂਦੀ ਵੱਡੇ ਬਾਈ ਫੀਸ ਦੀ।
ਹਾਂਜੀ।
ਕੀ ਫੀਸ ਤੇ ਛੱਡੋਗੇ ਤੇ ਕੀ ਉਹਦੇ ਚ ਕਿੰਨੇ ਜੰਪ ਦਓਗੇ, ਕੀ ਹਿਸਾਬ ਕਿਤਾਬ ਨਾਲ ਛੱਡੋਗੇ ਜੀ?
ਫੀ ਫੀਸ ਜੀ ਇਹਦੀ ਇਕਵੰਜਾ ਹਜ਼ਾਰ ਹੈ।
ਜੀ
ਘੋੜੀ ਆਪਦੀ ਗੱਬੜ ਚੈੱਕ ਪਾਸ ਹੋਊਗੀ, ਦੋ ਵਾਰ ਛਡਾਓ, ਤਿੰਨ ਵਾਰ ਛਡਾਓ, ਕੋਈ ਜਵਾਬ ਨਹੀਂ।
ਜੀ ਵੀ ਉਹ ਕੋਈ ਜਵਾਬ ਨਹੀਂ। ਜੀ। ਤੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ?
ਡਾਕਟਰ ਜੀ ਸਾਡੇ ਕੋਲੇ ਉਮੇਸ਼ ਜੀ ਆਉਂਦੇ ਨੇ ਟੋਹਾਣਾ ਤੋਂ, ਬਹੁਤ ਮਸ਼ਹੂਰ ਡਾਕਟਰ ਨੇ ਜੀ।
ਜੀ
ਸਾਡੇ ਫਾਰਮ ਉਰੇ ਰਾਏ ਸਾਹਿਬਾਂ ਦੇ, ਉੱਥੇ ਵੀ ਉਹ ਕੰਮ ਕਰਦੇ ਨੇ, ਬਾਕੀ ਉਹ ਸਾਡੇ ਕੋਲੇ ਉਰੇ ਆਉਂਦੇ ਨੇ।
ਜੀ ਜੀ। ਤੇ ਵੱਡੇ ਬਾਈ ਹੁਣ ਜਾਂਦੇ ਜਾਂਦੇ ਭਰਾਵਾਂ ਨੂੰ ਕੋਈ ਤੁਹਾਡੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਹੋ, ਕੋਈ ਦਿਲ ਦੀ ਗੱਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਦੋ ਲਫ਼ਜ਼।
ਬਸ ਜੀ ਮੈਂ ਤਾਂ ਇਹੀ ਕਹਿਣਾ ਜੀ, ਪਰਮਾਤਮਾ ਨੇ ਆਪਾਂ ਨੂੰ ਬਹੁਤ ਵਧੀਆ ਜਾਨਵਰ ਦਿੱਤੇ ਨੇ ਜੀ, ਜੀ ਲਾ ਕੇ ਇਹਨਾਂ ਦੀ ਸੇਵਾ ਕਰਾਂਗੇ।
ਜੀ
ਬਾਕੀ ਭਾਈਆਂ ਦਾ ਸਹਿਯੋਗ ਹੈ, ਬਾਕੀ ਆਪਣਾ ਘੋੜਾ, ਕੋਈ ਦਿੱਕਤ ਨਹੀਂ ਜੀ, ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਘੋੜਾ, ਜਦੋਂ ਮਰਜ਼ੀ ਮਿਲਾ ਕੇ ਲੈ ਕੇ ਜਾਓ ਘੋੜੀਆਂ।
ਜੀ। ਤੇ ਇੱਥੇ ਤੇ ਰਹਿਣ ਦਾ ਵੀ ਪ੍ਰਬੰਧ ਹੈ ਬਾਈ, ਜਿੱਦਾਂ ਇੱਕ ਦੋ ਦਿਨ ਭਰਾ ਕੋਈ ਦੂਰੋਂ ਆਵੇ?
ਹਾਂ, ਰਹਿਣ ਦਾ ਪੂਰਾ ਕੋਈ ਚੱਕਰ ਨਹੀਂ ਜੀ, ਉਹਨਾਂ ਦਾ ਰਹਿਣ ਦਾ ਪ੍ਰਬੰਧ ਹੈ, ਘੋੜੀ ਦਾ ਵੀ ਪ੍ਰਬੰਧ ਹੈ ਜੀ, ਉਹਨਾਂ ਦਾ ਰਹਿਣ ਵਾਸਤੇ ਵੀ ਪੂਰਾ ਹੋਇਆ,
ਜੀ ਜੀ, ਵੀ ਤੁਹਾਡੇ ਵੱਲੋਂ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ, ਚੌਵੀ ਘੰਟੇ ਦਰਵਾਜ਼ੇ ਖੁੱਲੇ ਐ।
ਕੋਈ ਕੋਈ ਦਿੱਕਤ ਨਹੀਂ ਆਊਗੀ ਜੀ, ਖੁੱਲੇ ਨੇ ਜੀ। ਹਾਂ।
ਲੈ ਵੀ ਬਾਈ ਦਾ ਦੇਤਾ ਨੰਬਰ, ਮੇਰੇ ਖੱਬੇ ਹੱਥ ਚੱਲੀ ਜਾਂਦਾ ਸਰਦਾਰ ਗੁਰਸੇਵਕ ਸਿੰਘ ਹੋਣਾ ਦਾ, ਤੇ ਬਾਈ ਹੋਣਾ ਦੀ ਵੀ ਵੱਧ ਕੇ ਸਪੋਰਟ ਕਰਿਓ। ਨਵੇਂ ਭਰਾ ਹੈ, ਆਪਣੀ ਲਾਈਨ ਦੇ ਵਿੱਚ ਆਪਣੇ ਨਾਲ ਨਵੇਂ ਜੁੜੇ ਹੈ, ਤੇ ਨਵੇਂ ਬੰਦੇ ਦੀ ਦਸ ਗੁਣਾ ਵੱਧ ਸਪੋਰਟ ਕਰਿਆ ਕਰੋ। ਇੱਕ ਸ਼ੇਅਰ ਕਰਨ ਦੇ ਨਾਲ ਆਪਣਾ ਕੁਝ ਨਹੀਂ ਘਟਦਾ, ਇੱਕ ਕਮੈਂਟ ਕਰਨ ਦੇ ਨਾਲ ਆਪਣਾ ਕੁਝ ਨਹੀਂ ਜਾਂਦਾ ਸੱਜਣੋ। ਜੇ ਤੁਸੀਂ ਇੱਕ ਚੰਗਾ ਕਮੈਂਟ ਕਰਦੇ ਹੋ ਜਾਂ ਵੀਰ ਹੋਣਾ ਨੂੰ ਫੋਨ ਕਰਕੇ ਵੀ ਵਧਾਈ ਦਿੰਦੇ ਹੋ, ਤੇ ਬਾਈ ਅੱਗੇ ਅੱਗੇ ਨਾਲੋਂ ਦਸ ਗੁਣਾ ਵੱਧ ਕੇ ਜਿਹੜਾ ਹੈ ਉਹ ਇਸ ਲਾਈਨ ਦੇ ਵਿੱਚ ਸ਼ੌਂਕ ਦੇ ਨਾਲ ਹੋਰ ਵਧਵਾਂ ਦਿਲ ਵੱਡੇ ਨਾਲ ਕੰਮ ਕਰਨਗੇ। ਸੋ ਗੱਲ ਆ ਜਾਂਦੀ ਹੈ ਸਾਰੇ ਭਰਾਵਾਂ ਦੀ, ਤੁਹਾਡੀ ਗੱਲ ਆ ਜਾਂਦੀ ਹੈ ਸੰਗਤ ਦੀ। ਸੋ ਵੱਧ ਕੇ ਭਰਾਵਾਂ ਨੂੰ ਯਾਰ ਦਿਲੋਂ ਸਪੋਰਟ ਕਰਿਓ। ਬਹੁਤ ਵਧੀਆ ਇਨਸਾਨ ਹੈ, ਬਹੁਤ ਵੱਡੇ ਦਿਲ ਵਾਲੇ ਬੰਦੇ ਆ ਤੇ ਬਹੁਤ ਮਿਹਨਤਕਸ਼ ਭਰਾ ਹੈ, ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਆ। ਤੇ ਅੱਗੇ ਅਸੀਂ ਆਸ ਤੇ ਅਰਦਾਸ ਕਰਦੇ ਹਾਂ ਉਸ ਵਾਹਿਗੁਰੂ ਅੱਗੇ ਕਿ ਘੋੜਿਆਂ ਦੇ ਵਿੱਚ ਵੀ ਬਾਈ ਹੁਣੀ ਚੰਗਾ ਨਾਂ ਕਮਾਉਣ। ਸੋ ਚੰਗੀ ਲਾਈਨ ਦਾ ਘੋੜਾ ਹੈ ਜੀ, ਜੇ ਤੁਸੀਂ ਘੋੜੀਆਂ ਮੇਟ ਕਰਾਉਣੀਆਂ ਤੇ ਬਾਈ ਨਾਲ ਦਿਲ ਖੋਲ ਕੇ ਸੰਪਰਕ ਕਰ ਸਕਦੇ ਹੋ। ਬਾਕੀ ਤੁਹਾਨੂੰ ਨਾਰਾਜ਼ ਨਹੀਂ ਕਰਦੇ, ਇਹ ਮੇਰੀ ਗਾਰੰਟੀ ਹੈ। ਬਾਕੀ ਸੰਪਰਕ ਕਰ ਲਿਓ ਬਾਈ। ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਹੋਰ ਕਿਸੇ?
ਹੋਰ ਆਹ ਰਹਿ ਗਈ ਮਸ਼ੀਨਾਂ ਖੁੱਲੀ ਨੇ ਇਹਦੇ ਕੋਲੇ ਦਰਵਾਜ਼ੇ।
ਸੌ ਦੋ ਸੌ ਸੌ ਦੋ ਸੌ ਮਸ਼ੀਨ ਤਾਂ ਬਾਈ ਊਂ ਚਲਾ ਦਿੰਦਾ।
ਅੱਛਾ।
ਹਾਂ, ਪੂਰੀ ਗੁਜਰਾਤ।
ਕੰਪੈਨਾਂ ਦਾ ਆਪਣਾ ਸੇਬੀ ਲਾਂਬੇ ਦੇ ਨਾਂ ਤੋਂ ਮਸ਼ਹੂਰ ਆ ਆਪਾਂ, ਲਾਂਬਾ ਬ੍ਰਦਰ।
ਅੱਛਾ ਬਾਈ, ਜਿੱਦਾਂ ਮਸ਼ੀਨਾਂ ਦਾ ਵੀ ਕਹਿੰਦੇ ਇੱਕ ਗੱਲ ਰਹਿ ਗਈ ਸੀ ਪੁੱਛਣ ਵਾਲੀ ਜਿਹੜੀ ਸ਼ੁਰੂ ਚ ਕੀਤੀ ਮੈਂ, ਮਸ਼ੀਨਾਂ ਦਾ ਕਿੰਨਾ ਕੁ ਟਾਈਮ ਵੈਸੇ ਹੋ ਗਿਆ ਤੇ ਕਿੰਨੀਆਂ ਕੁ ਹੁਣ ਸਾਰੇ ਇੰਡੀਆ ਦੇ ਵਿੱਚ?
ਮਸ਼ੀਨਾਂ ਦਾ ਜੀ ਆਪਣੇ ਕੋਲ ਸਤਾਨਵੇਂ ਛਿਆਨਵੇਂ ਤੋਂ ਕੰਮ ਸਟਾਰਟ ਕੀਤਾ ਸੀ, ਹੁਣ ਤਾਈਂ ਆਪਾਂ ਨੇ ਵੀਹ ਇੱਕੀ ਮਸ਼ੀਨਾਂ ਚਲਾ ਰਹੇ ਹਾਂ ਅੱਜ ਦੇ ਟਾਈਮ।
ਅੱਛਾ। ਅੱਛਾ, ਪਹਿਲਾਂ ਕਹਿੰਦੇ ਬਾਹਲੀਆਂ ਸੀਗੀਆਂ।
ਪਹਿਲਾਂ ਜ਼ਿਆਦਾ ਸੀਗੀਆਂ ਜੀ, ਫਿਰ ਅਸੀਂ ਘਟਾਤੀਆਂ ਕਿਉਂਕਿ ਸਾਡੇ ਬਜ਼ੁਰਗ ਸੀ ਸਰਦਾਰ ਜਗਵੀਰ ਸਿੰਘ ਨੰਬਰਦਾਰ ਜੀ, ਸੁਰਗਵਾਸ ਹੋ ਗਏ ਸੀਗੇ, ਉਹਨਾਂ ਕਰਕੇ ਸਾਨੂੰ ਥੋੜਾ ਜਿਹਾ ਹੋ ਗਿਆ।
ਜੀ ਜੀ। ਜੀ।
ਤੇ ਉਸ ਤੋਂ ਬਾਅਦ ਅਸੀਂ ਮਲਕੀਤ ਕੰਪਨੀ ਦੀਆਂ ਮਸ਼ੀਨਾਂ ਜ਼ਿਆਦਾ ਚਲਾਉਂਦੇ ਹਾਂ।
ਜੀ।
ਤੋਂ ਆਪਣਾ ਲਾਂਬਾ ਬ੍ਰਦਰ ਦੇ ਨਾਂ ਤੇ ਕਾਰਡ ਪੇਜ ਵੀ ਬਣਿਆ ਹੋਇਆ ਤੇ ਉਹਦੇ ਵਿੱਚ ਹੀ ਸਾਡਾ ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ ਤੇ ਜੰਮੂ ਤੱਕ ਆਪਾਂ ਜਾਂਦੇ ਹਾਂ ਜੀ।
ਜੀ। ਹੂੰ ਹੂੰ ਜੀ
ਬਹੁਤ ਵਧੀਆ ਧੰਦਾ ਸਾਡਾ ਕੰਬਾਈਨਾਂ ਦਾ ਜੀ, ਇਹ ਤੋਂ ਹੀ ਅਸੀਂ ਬਹੁਤ ਕੁਝ ਬਣਾਇਆ
ਜੀ ਜੀ। ਅੱਛਾ, ਤੁਸੀਂ ਆਪ ਸ਼ੁਰੂ ਕੀਤਾ ਤੇ ਤੁਹਾਡੇ ਫਾਦਰ ਸਾਹਿਬ ਨੇ?
ਜੀ। ਸਾਡੇ ਫਾਦਰ ਸਾਹਿਬ ਜੀ ਨੇ ਕੀਤਾ ਸੀ ਜੀ।
ਅੱਛਾ, ਉੱਥੋਂ ਗਾਂਹ ਤੁਸੀਂ ਜਿਹੜੀ ਇਹ ਲੈਗਸੀ ਅੱਗੇ ਵਧਾ ਰਹੇ ਹੋ।
ਹਾਂ ਹਾਂਜੀ ਹਾਂਜੀ
ਤੇ ਹੁਣ ਗਾਂਹ ਬੱਚਿਆਂ ਨੂੰ ਘੋੜਿਆਂ ਦਾ ਸ਼ੌਂਕ ਹੈ ਬਾਈ?
ਹਾਂ, ਪੂਰਾ ਸ਼ੌਂਕ ਹੈ ਜੀ, ਦੋਨੇ ਬੱਚਿਆਂ ਨੂੰ ਸ਼ੌਂਕ ਹੈ ਜੀ। ਉਹ ਪਤਾ ਥੋੜੇ ਜਿਹੇ ਸੰਗਦੇ ਨੇ, ਸਾਡੇ ਲਵੇ ਨਹੀਂ ਆਉਂਦੇ।
ਹਾਂ, ਆਪਾਂ ਫੋਟੋ ਲਾ ਦਾਂਗੇ ਜੀ ਵਿੱਚ।
ਹਾਂ, ਇੱਕ ਆਪਣਾ ਗਿਆਰਵੀਂ ਚ ਪੜ੍ਹਦਾ ਜੀ, ਇੱਕ ਅੱਠਵੀਂ ਚ ਪੜ੍ਹਦਾ ਜੀ।
ਜੀ। ਹਾਂ ਜੀ। ਲੈ ਵੀ ਸੱਜਣੋ, ਭਰਾਵਾਂ ਦਾ ਵੀ ਹੌਸਲਾ ਵਧਾਇਓ ਤੇ ਛੋਟੇ ਛੋਟੇ ਬੱਚਿਆਂ ਦਾ ਵੀ ਹੌਸਲਾ ਵਧਾਇਓ। ਬਹੁਤ ਹੀ ਜਲਦ ਇਦਾਂ ਦੇ ਸੋਹਣੇ ਸੁਨੱਖੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਦ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਉਰੇ ਆਉਣ ਦੇ, ਸਾਡੇ ਜੀ ਆਇਆਂ ਨੂੰ।
ਸਾਰਿਆਂ ਦਾ ਧੰਨਵਾਦ ਜੀ, ਬਹੁਤ ਧੰਨਵਾਦ ਬਾਈ, ਧੰਨਵਾਦ, ਧੰਨ ਧੰਨਵਾਦ ਗੁਰਸੇਵਕ ਵੀਰੇ ਜੀ। ਓਕੇ ਸੱਜਣੋ, ਸ਼ੇਅਰ ਜ਼ਰੂਰ ਮਾਰ ਦਿਓ ਯਾਰ, ਨਵੇਂ ਭਰਾ ਹੈ, ਦੱਬ ਕੇ ਕਰਿਓ ਸਪੋਰਟ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।
ਧੰਨਵਾਦ।
ਕੱਟ।